ਸਾਹਿਬ ਦੇ ਜਥੇਦਾਰ ਨੇ, ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ, ਉਹਨਾਂ ਦੇ ਵੱਲੋਂ ਇਹ ਮੰਗ ਕੀਤੀ ਗਈ ਕਿ ਪੰਜਾਬ ਵਿਧਾਨ ਸਭਾ ਦਾ ਜਿਹੜਾ ਵਿਸ਼ੇਸ਼ ਸੈਸ਼ਨ ਅਨੰਦਪੁਰ ਸਾਹਿਬ ਵਿਖੇ ਹੋ ਰਿਹਾ, ਉਹਦੇ ਵਿੱਚ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਮਤਾ ਪਾਇਆ ਜਾਵੇ।
ਦੇਖੋ, ਮੇਰੀ ਇੱਕ ਗੱਲ ਸੁਣ ਲਓ।
ਜੀ।
ਮੈਨੂੰ ਲੱਗਦਾ ਕਿ ਅੱਜ ਜਿਸ ਉਦੇਸ਼ ਦੇ ਲਈ, ਜਿਸ ਭਾਵਨਾ ਦੇ ਨਾਲ ਅਸੀਂ 350 ਸਾਲਾ ਬਲੀਦਾਨੀ ਦਿਵਸ ਨੂੰ ਮਨਾ ਰਹੇ ਹਾਂ, ਇਹਦੇ ਅੰਦਰ ਮੈਂ ਕਿਸੇ ਵੀ ਕੋਈ ਰਾਜਨੀਤਿਕ ਗੱਲ ਕਰਨ ਦੇ ਉਹਦੇ 'ਚ ਨਹੀਂ ਹੈਗਾ। ਲੇਕਿਨ ਇਹ ਗੱਲ ਬੜੀ ਸਾਫ਼ ਹੈ ਕਿ ਸਾਡਾ ਸਟੈਂਡ ਬੜਾ ਸਿੱਧਾ ਰਿਹਾ ਕਿ ਦੇਸ਼ ਦੇ ਕਾਨੂੰਨ ਦੇ ਅਨੁਸਾਰ, ਦੇਸ਼ ਦੇ ਸੰਵਿਧਾਨ ਦੇ ਅਨੁਸਾਰ ਜੋ ਵੀ ਹੈ, ਬੀਜੇਪੀ ਹਮੇਸ਼ਾ ਇਹਦੇ ਲਈ ਸੰਵੇਦਨਸ਼ੀਲ ਵੀ ਰਹੀ ਹੈ ਔਰ ਨਰਮ ਵੀ ਰਹੀ ਹੈ। ਸਾਡਾ ਸਟੈਂਡ ਉਹੀ ਹੈ, ਅਸੀਂ ਆਪਣੇ ਸਟੈਂਡ ਕਦੀ ਨਹੀਂ ਬਦਲਦੇ। ਲੇਕਿਨ ਮਹਾਰਾਜ ਜੀ ਦੇ ਐਡੇ ਵੱਡੇ 350 ਸਾਲਾਂ ਦੇ ਉੱਤੇ ਮੈਂ ਕਿਸੇ ਵੀ ਰਾਜਨੀਤਿਕ ਤਰੀਕੇ ਨਾਲ ਕੋਈ ਗੱਲ ਕਰਨ ਦੇ ਮੂਡ 'ਚ ਇਸ ਵੇਲੇ ਨਹੀਂ ਹੈਗਾ। ਔਰ ਬੜਾ ਸਿੱਧਾ ਹੈ ਕਿ ਜਿਹੜੇ ਬੰਦੀ ਸਿੰਘਾਂ ਦੀ ਗੱਲ ਉਹ ਕਰਦੇ ਨੇ, ਉਹਨੂੰ ਲੈ ਕੇ ਪਾਰਟੀ ਨੇ ਬਾਰ-ਬਾਰ ਆਪਣਾ ਸਟੈਂਡ ਜਿਹੜਾ ਕਲੀਅਰ ਕੀਤਾ। ਸਾਡੀ ਸੰਵੇਦਨਾ ਔਰ ਸਾਡੀ ਪੂਰੀ ਤਰ੍ਹਾਂ ਦੇ ਨਾਲ ਜਿਹੜੇ ਜਿਹੜੇ ਆਪਣਾ ਕਾਨੂੰਨੀ ਦਾਇਰੇ ਦੇ ਅੰਦਰ ਜਿਹੜੀਆਂ ਜਿਹੜੀਆਂ ਉੱਥੋਂ ਦੀਆਂ ਮੰਗਾਂ ਹੈ, ਹੁਣ ਉਹਦੇ ਅੰਦਰ ਕੁਝ ਮਰਿਆਦਾ ਐਸੀਆਂ ਕਿ ਮਾਫੀ ਮੰਗਣਾ ਜ਼ਰੂਰੀ ਹੁੰਦਾ, ਸੰਵਿਧਾਨਿਕ ਹੈ, ਕੋਰਟ 'ਚ ਕਹਿਣਾ ਪੈਂਦਾ। ਕੋਰਟ ਦੇ ਮਾਮਲਿਆਂ 'ਚ ਤੇ ਮੈਂ ਨਹੀਂ ਬੋਲ ਸਕਦਾ ਨਾ, ਲੇਕਿਨ ਆਪਾਂ ਉਸ ਸਾਰੇ ਮਾਮਲੇ ਨੂੰ ਲੈ ਕੇ ਜੋ ਪੰਜਾਬ ਦੀਆਂ ਭਾਵਨਾਵਾਂ ਨੇ, ਉਹੀ ਬੀਜੇਪੀ ਦੀਆਂ।
ਅੱਛਾ, ਪੰਜਾਬ ਦੇ ਵਿੱਚ ਜਿਸ ਤਰੀਕੇ ਦਾ ਲਾਅ ਐਂਡ ਆਰਡਰ ਦੀ ਸਥਿਤੀ ਬਣੀ ਹੋਈ ਹੈ, ਕਿਤੇ ਗੋਲੀਆਂ ਚੱਲ ਰਹੀਆਂ, ਮਰਡਰ ਹੋ ਰਹੇ।
ਮੈਨੂੰ ਲੱਗਦਾ ਰਾਜਨੀਤੀ ਲਈ ਫਿਰ ਕਿਤੇ ਕਰਾਂਗੇ। ਅੱਜ ਤਾਂ 350 ਸਾਲਾ ਗੁਰੂ ਮਹਾਰਾਜ ਜੀ ਦਾ, ਨੌਵੇਂ ਪਾਤਸ਼ਾਹ ਜੀ ਦੇ ਸ਼ਹੀਦੀ ਦਿਹਾੜੇ ਦੇ ਉੱਤੇ ਜਿਹੜਾ ਕੀਰਤਨ ਸ਼ਬਦ ਦਾ ਕਾਰਜਕ੍ਰਮ ਔਰ ਆਪਣਾ ਸ਼੍ਰੀ ਗੁਰਦੁਆਰਾ ਸਾਹਿਬ 'ਚ ਮੱਥਾ ਟੇਕਣ ਦਾ ਕਾਰਜਕ੍ਰਮ ਹੈ। ਮੈਨੂੰ ਲੱਗਦਾ ਇਸ ਬਲੀਦਾਨ ਨੂੰ, ਇਹ ਐਡਾ ਵੱਡਾ ਬਲੀਦਾਨ ਹੈ ਕਿ ਇਹਦੀ ਜਾਣਕਾਰੀ ਪੂਰੇ ਦੇਸ਼ ਦੇ ਅੰਦਰ ਹੀ ਨਹੀਂ, ਦੁਨੀਆ ਤੱਕ ਜਾਣੀ ਚਾਹੀਦੀ ਹੈ ਕਿ ਨੌਵੇਂ ਪਾਤਸ਼ਾਹੀ ਹੋਣ ਚਾਹੇ 10ਵੇਂ ਪਾਤਸ਼ਾਹੀ, ਔਰ ਉਹ ਇਸ ਪਰਿਵਾਰ ਨੇ ਸਰਵਸਵ ਵਾਰਿਆ। ਐਸਾ ਕੋਈ ਉਦਾਹਰਣ ਦੁਨੀਆ ਦੇ ਅੰਦਰ ਨਹੀਂ ਮਿਲਦਾ ਕਿ ਪਿਤਾ ਦਾ ਵੀ ਬਲੀਦਾਨ ਹੋਏ ਔਰ ਪੁੱਤਰਾਂ ਦਾ ਵੀ ਬਲੀਦਾਨ ਹੋਏ ਔਰ ਪੂਰੇ ਪਰਿਵਾਰ ਦਾ ਬਲੀਦਾਨ ਹੋਏ। ਮੈਨੂੰ ਲੱਗਦਾ ਹੈ ਕਿ ਇਸ ਬਲੀਦਾਨ ਨੂੰ ਘਰ ਘਰ ਤੱਕ ਪਹੁੰਚਾਉਣਾ ਚਾਹੀਦਾ ਔਰ ਆਪਣੀ ਪੀੜ੍ਹੀ ਨੂੰ ਇਹ ਵੀ ਜਾਣਕਾਰੀ ਜ਼ਰੂਰ ਦੇਣੀ ਚਾਹੀਦੀ ਹੈ ਕਿ ਇਹ ਬਲੀਦਾਨ ਕਿਹਨਾਂ ਲਈ ਹੋਇਆ ਸੀ। ਕਿਆ ਅਸੀਂ ਉਸ ਰਸਤੇ ਤੇ ਜਿਹਦੇ ਲਈ ਇਹ ਬਲੀਦਾਨ ਹੋਇਆ, ਉਹਦੇ ਤੇ ਪਹਿਰਾ ਦੇ ਰਹੇ ਹਾਂ? ਇਹ ਬੜੀ ਮੁੱਢਲੀ ਜ਼ਰੂਰਤ ਹੈ ਇਸ ਵੇਲੇ।
ਲਾਸਟ ਦੇ ਵਿੱਚ ਇਹੀ ਇਹਦੇ ਨਾਲ ਹੀ ਸੰਬੰਧਿਤ ਹੈ। ਅਨੰਦਪੁਰ ਸਾਹਿਬ ਗੁਰੂ ਸਾਹਿਬ ਨੇ ਮੁੱਲ ਜ਼ਮੀਨ ਖਰੀਦ ਕੇ ਵਸਾਇਆ ਸੀ, ਇਹ ਧਰਤੀ ਅਨੰਦਪੁਰ ਸਾਹਿਬ, ਇਸੇ ਕਰਕੇ ਸਮਾਗਮ ਵੀ ਇੱਥੇ, ਚਾਹੇ ਸ਼੍ਰੋਮਣੀ ਕਮੇਟੀ, ਸਰਕਾਰ, ਤੁਸੀਂ ਵੀ ਇੱਥੇ ਕਰ ਰਹੇ ਹੋ। ਇਹ ਵੀ ਮੰਗ ਕੀਤੀ ਜਾ ਰਹੀ ਕਿ ਕੇਂਦਰ ਵੀ ਇਸ ਪੂਰੇ ਖਿੱਤੇ ਦੀ ਤਰੱਕੀ ਦੇ ਲਈ ਕੋਈ ਸਪੈਸ਼ਲ
ਹਾਂ, ਬਿਲਕੁਲ, ਬਿਲਕੁਲ। ਮੈਨੂੰ ਇਹ ਲੱਗਦਾ ਕਿ ਪੰਜਾਬ ਸਰਕਾਰ ਨੂੰ ਇਹ ਹੁਣ ਵਿਧਾਨ ਸਭਾ ਸੱਤਰ ਚੱਲ ਰਹੀ ਹੈ, ਕਿਉਂਕਿ ਇਹ ਸਾਰੇ ਵਿਸ਼ੇ ਸਟੇਟ ਦੇ ਰਹਿੰਦੇ ਨੇ। ਸੋ ਮੋਟੋ ਕੇਂਦਰ ਕੁਝ ਨਹੀਂ ਕਰ ਸਕਦਾ। ਪੰਜਾਬ ਸਰਕਾਰ ਇੱਕ ਪ੍ਰਪੋਜ਼ਲ ਬਣਾ ਕੇ ਇਹ ਕੇਂਦਰ ਨੂੰ ਭੇਜੇ ਔਰ ਮੈਨੂੰ ਲੱਗਦਾ ਕਿ ਇਸ ਵੇਲੇ ਤੇ ਉਚਿਤ ਵਿਅਕਤੀ ਵੀ ਇੱਥੇ ਆਏ ਹੋਏ ਨੇ, ਤੁਸੀਂ ਉਹਨਾਂ ਕੋਲੋਂ ਵੀ ਇਹ ਗੱਲ ਕਰ ਸਕਦੇ ਹੋ। ਪਰ ਜੋ ਮੈਨੂੰ ਸੰਵਿਧਾਨਿਕ ਹੈ ਕਿ ਪੰਜਾਬ ਸਰਕਾਰ ਨੂੰ ਇਸ ਇਲਾਕੇ ਦੀ ਬਿਹਤਰੀ ਲਈ, ਔਰ ਇਹ ਇਤਨਾ ਪਵਿੱਤਰ ਸਥਾਨ ਹੈ ਕਿ ਇੱਥੇ ਤੇ ਆ ਕੇ ਦੁਨੀਆ ਦੇ ਜਿੰਨੇ ਕੋਈ ਪਾਪ ਆ, ਉਹ ਵੀ ਖਤਮ ਹੋ ਜਾਂਦੇ ਨੇ। ਤੇ ਇਸ ਕਰਕੇ ਇਹਦੀ ਬਿਹਤਰੀ ਹੋਏ, ਉਸਾਰੀ ਹੋਏ, ਵਿਕਾਸ ਹੋਏ, ਔਰ ਇਹ ਸਾਰੇ ਵਿਸ਼ਵ ਦੇ ਅੰਦਰ ਸ਼ਰਧਾ ਦਾ ਕੇਂਦਰ ਸਥਾਨ ਹੈ। ਇੱਥੇ ਸ਼ਰਧਾਲੂਆਂ ਦਾ ਆਣਾ ਜਾਣਾ ਲੱਗਾ ਰਹਿੰਦਾ। ਇਹਨੂੰ ਉਹ ਸਾਰਾ ਸਟੇਟਸ ਮਿਲਣਾ ਚਾਹੀਦਾ, ਇਹਦੇ ਅੰਦਰ ਕੋਈ ਦੋ ਮਤ ਨਹੀਂ ਹੈ।
Thank you very much, sir, thank you.